ਜੇ ਕਹੇ ਨਾ ਕਿ ਦਵਾਈ ਕੋਈ, ਦਵਾਈ ਮੇਰੇ ਕੋਲ ਹੈ ਨਹੀਂ ਕੋਈ, ਇਹ ਸਕੀਮ ਹੁਣ ਤੈਨੂੰ ਲਾਉਣੀ ਪੈਣੀ ਆ, ਤੇਰੇ ਘਰ ਆਉਣਾ ਉਹਨੇ।
ਚੱਲ ਕੋਈ ਗੱਲ ਨਹੀਂ ਆ, ਜੇ ਤੁਸੀਂ ਹੁਣ ਸਾਥ ਛੱਡੀ ਜਾਂਦੇ ਆ, ਮੈਂ ਤਾਂ ਫਿਰ ਕੁਛ ਨਾ ਕੁਛ ਕਰੂੰਗੀ।
ਪਿੰਦਰ, ਸਾਥ ਛੱਡਣ ਵਾਲੀ ਗੱਲ ਨਹੀਂ ਆ, ਮੈਂ ਸਗੋਂ ਤੈਨੂੰ ਦੱਸਿਆ ਵਾ, ਤੂੰ ਮੇਰੇ ਤੇ ਹੀ ਔਖੀ ਹੋਣ ਡਈ ਆ। ਇੱਕ ਇਹਨਾਂ ਨੂੰ ਗੱਲ ਦੱਸਾਂ ਤੇ ਉੱਤੋਂ ਗੱਲਾਂ ਮੈਨੂੰ ਕਰਦੀਆਂ ਤੇ ਨਾਲੇ ਗੁੱਸਾ ਕਰਦੀਆਂ ਵਾ। ਇਹਨਾਂ ਨੂੰ ਇਹ ਵਾ ਅਸੀਂ ਆਪ ਚੰਗੀਆਂ ਬਣੀਆਂ ਰਹੀਏ ਤੇ ਇਹ ਤੇ ਸਾਰਾ ਇਲਜ਼ਾਮ ਆ ਜੇ।
ਇੱਥੇ ਨਾ ਪੋਚਾ ਲਾ ਦਿੰਨੀ ਆ ਮਾੜਾ ਜਿਹਾ ਤੇ ਉੱਤੇ ਤੇਲ ਡੋਲ ਦਿੰਨੀ ਆ ਥੋੜਾ ਜਿਹਾ। ਆਪੇ ਹੁਣ ਇਹਨੇ ਹੀ ਬਾਹਰੋਂ ਆਉਣਾ ਵਾ, ਹੋਰ ਤਾਂ ਕਿਸੇ ਨੇ ਆਉਣਾ ਨਹੀਂ ਆ।
ਹਾਏ ਹਾਏ, ਇੱਥੇ ਗਿੱਲਾ ਹੀ ਥਾਂ ਥੱਲੇ ਵੇਖਿਆ ਨਹੀਂ ਮੈਂ। ਰੁਪਿੰਦਰ, ਰੁਪਿੰਦਰ।
ਇਹਨੂੰ ਮੰਜੀ ਤੇ ਪਾਈਏ ਪਿੰਦਰ ਫੜ।
ਮੰਮੀ ਰਹਿਣ ਤੋਂ, ਕੋਈ ਗੱਲ ਨਹੀਂ, ਮੈਂ ਜਾਣੀ।
ਚੱਲ ਉੱਥੇ ਅੰਦਰ ਲੰਮੇ ਪੈ ਜਾ ਘੜੀ ਕੁ,
ਨਹੀਂ,
ਨਹੀਂ ਨਹੀਂ
ਤੇ ਚੱਲ ਘੜੀ ਪੀੜ ਹਟ ਜੂਗੀ।
ਮਹਾ ਕਿਤੇ ਰੱਬ ਨੇ ਸੁਣੀ ਸੀ ਹੈ ਤੇ ਤੂੰ ਆਪ ਡੇਪੀ ਆ ਹੁਣ।
ਤੇ ਕੁਛ ਨਹੀਂ ਹੋ ਗਿਆ, ਲੋਕੀ ਇੰਨੇ ਨਾਲ ਕੰਮ ਕਰ ਲੈਂਦੇ ਆ।
ਮੰਮੀ, ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਜਾਣੀ ਆ।
ਚੱਲ ਮੈਂ ਛੱਡ ਆਉਣੀ ਆ ਘਰ ਨਹੀਂ ਤੇ।
ਨਹੀਂ, ਕੋਈ ਗੱਲ ਨਹੀਂ।
ਇਹਨਾਂ ਨੂੰ ਪਾਉਣਾ ਵਾ ਗਹਿਣੇ। ਮਾਤਾ ਨੂੰ ਕਿਹੜਾ ਪਤਾ ਲੱਗਣ ਡਿਆ ਵਾ। ਮੁੜ ਕੇ ਜਿੱਦਣ ਹਿੰਦਾ ਪੈਸੇ ਦਊਗਾ ਨਾ, ਇੱਦਾਂ ਦੇ ਇੱਦਾਂ ਹੀ ਲਿਆ ਕੇ ਮੈਂ ਇੱਥੇ ਰੱਖ ਦੇਣੇ ਆ। ਇੱਦਾਂ ਕਰਨਾ ਵਾ, ਇਹਨੂੰ ਰੱਖ ਦਿੰਦਾ ਇੱਥੇ ਹੀ।
ਹਾਏ ਹਾਏ, ਮੇਰੇ ਬੜੀ ਪੀੜ ਹੋਣ ਡਈ ਆ। ਹਾਏ, ਮੇਰੀ ਗੱਲ ਸੁਣੋ,
ਸੰਦੀਪ, ਕੀ ਗੱਲ ਹੋਈ ਆ?
ਮੈਨੂੰ ਅੰਦਰ ਬਿਠਾਓ ਪਹਿਲਾਂ,
ਗੱਲ ਕੀ ਹੋਈ ਆ?
ਮੇਰੇ ਪੀੜ ਬੜੀ ਹੋਣ ਡਈ ਆ।
ਭੀੜ ਹੋਣ ਡਈ ਆ?
ਹਾਂਜੀ।
ਤੂੰ ਤਾਂ ਕੱਪੜੇ ਲੈ ਗਈ ਉਧਰ।
ਦੱਸਦੀ ਆ, ਬਿਠਾਓ ਤਾਂ ਸਹੀ ਪਹਿਲਾਂ।
ਸੰਦੀਪ, ਕੀ ਗੱਲ ਹੋ ਗਈ ਆ?
ਹੋਣਾ ਕੀ ਆ,
ਲੰਮੇ ਪੈ ਪਹਿਲੋਂ, ਮੈਂ ਪਾਣੀ ਲੈ ਕੇ ਆਉਣਾ, ਰੁਕ ਜਾ। ਇੱਥੇ ਲੰਮੇ ਪੈ। ਤੂੰ ਤਾਂ ਚੰਗੀ ਭਲੀ ਗਈ ਆਂ ਇੱਥੋਂ। ਉੱਠ, ਪਾਣੀ ਪੀ ਪਹਿਲੋਂ, ਉੱਠ। ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੋਈ ਆ? ਹੂੰ ਆਰਾਮ ਨਾਲ ਬੇ, ਆਰਾਮ ਨਾਲ, ਆਰਾਮ ਨਾਲ।
ਹੋਣਾ ਕੀ ਸੀ, ਮੈਂ ਗਈ ਸੀ ਨਾ ਕੱਪੜੇ ਦੇਣ ਤੇ ਉੱਥੇ ਰੁਪਿੰਦਰ ਨੇ ਕਿਤੇ ਪੋਚਾ ਲਾਇਆ ਸੀ ਤੇ ਮੇਰਾ ਤਿਲਕ ਗਿਆ ਪੈਰ।
ਹਾਂ, ਅੱਛਾ। ਤੇਰਾ ਭਲਾ ਹੋ ਜੇ ਸੰਦੀਪ, ਜ਼ਿਆਦਾ ਭੀੜ ਤੇ ਨਹੀਂ ਹੁੰਦੀ ਕਿਤੇ?
ਪੀੜ ਮੇਰੇ ਬੜੀ ਹੋਣ ਡਈ ਆ। ਏਦਾਂ ਕਰੀਏ, ਦਵਾਈ ਨਾ ਲੈ ਆਈਏ ਪਹਿਲਾਂ, ਵਿਖਾਈਏ ਨਾਲੇ।
ਚੱਲ ਚੱਲੀਏ ਫਿਰ, ਇੱਦਾਂ ਥੋੜ੍ਹੀ ਬਹਿਣਾ ਵਾ। ਮੇਰੀ ਗੱਲ ਸੁਣ, ਮੋਟਰਸਾਈਕਲ ਤੇ ਔਖੇ ਹੋਣਾ ਵਾ ਸੰਦੀਪ।
ਮੇਰੇ ਜ਼ਿਆਦਾ ਪੀੜ ਹੋਣ ਡਈ, ਮੈਨੂੰ ਲੈ ਜਾਓ ਕਿਤੇ।
ਕੋਈ ਗੱਲ ਨਹੀਂ, ਅਗਵਾਂਢੋਂ ਮੁੰਡਾ ਹੈਗਾ ਵਾ, ਮੈਨੂੰ ਕਹਿਣਾ ਗੱਡੀ ਲੈ ਕੇ ਆ, ਗੱਡੀ ਤੇ ਲੈ ਜੰਨੇ ਆ।
ਮੈਨੂੰ ਟੈਨਸ਼ਨ ਬੜੀ ਹੋਣ ਡਈ ਆ।
ਸੰਦੀਪ, ਕੁਛ ਨਹੀਂ ਹੁੰਦਾ, ਪਰਮਾਤਮਾ ਸਭ ਕੁਝ ਠੀਕ ਕਰੂਗਾ, ਠੀਕ ਆ? ਤੂੰ ਲੰਮੇ ਪੈ, ਮੈਂ ਆ ਗਿਆ ਲੈ ਕੇ, ਠੀਕ ਆ? ਉਹਨੂੰ ਬਹਿ ਜਾ ਤੂੰ, ਬਹਿ ਜਾ ਤੂੰ।
ਆਏ।
ਚਲ ਉੱਥੇ ਬਹਿ ਜਾ। ਡਾਕਟਰ ਕਹਿੰਦਾ ਸਭ ਕੁਝ ਠੀਕ ਹੀ ਆ, ਸਕੈਨ 'ਚ ਠੀਕ ਹੀ ਆ ਬੱਚਾ।
ਮੈਨੂੰ ਨਾ ਸੱਚੀ ਬੜੀ ਟੈਨਸ਼ਨ ਹੋਣ ਡਈ ਸੀ, ਜੇ ਬੱਚੇ ਨੂੰ ਕੁਛ ਹੋ ਜਾਂਦਾ ਤੇ ਫੇਰ।
ਉਹ ਸੰਦੀਪ ਨਹੀਂ ਕੁਝ ਵੀ ਹੋਣਾ, ਕੋਈ ਗੱਲ ਨਹੀਂ, ਪਰਮਾਤਮਾ ਸਾਡੇ ਨਾਲ ਆ, ਠੀਕ ਹੈ ਨਾ? ਇਦਾਂ ਦੀ ਕੋਈ ਗੱਲ ਨਹੀਂ ਹੁੰਦੀ, ਤੂੰ ਇਦਾਂ ਨਾ ਸੋਚਿਆ ਕਰ।
ਚਲੋ ਇਹ ਆ ਕਿ ਉਹਨੇ ਨਾ ਇੰਜੈਕਸ਼ਨ ਲਾਤਾ, ਠੀਕ ਆ, ਥੋੜ੍ਹਾ ਜਿਹਾ ਫਰਕ ਪਿਆ ਵਾ।
ਹੁਣ ਤਾਂ ਨਹੀਂ ਦਰਦ ਹੋਣ ਦੀ?
ਨਹੀਂ ਨਹੀਂ, ਹੁਣ ਠੀਕ ਆ।
ਚੱਲ ਵਧੀਆ ਹੋ ਗਿਆ, ਨਹੀਂ ਤੇ ਸੰਦੀਪ ਕਿੰਨਾ ਔਖਾ ਹੋ ਜਾਣਾ ਹੈ ਨਾ।
ਔਖਾ ਤੇ ਹੋ ਹੀ ਗਿਆ ਨਾ, ਡਾਕਟਰ ਨੇ ਰੈਸਟ ਦੱਸ ਦਿੱਤੀ ਹੁਣ, ਤੇ ਕੰਮ ਕਿੱਦਾਂ ਕਰਨਾ ਵਾ।
ਕੋਈ ਗੱਲ ਨਹੀਂ ਸੰਦੀਪ, ਮੈਂ ਛੁੱਟੀਆਂ ਕਰ ਲੈਣੀਆਂ ਵਾਂ, ਕੰਮ ਆਪੇ ਕਰ ਲਿਆ ਕਰੂੰਗਾ। ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਤੂੰ ਉੱਥੇ ਡਿੱਗੀ ਸੀ, ਮੰਮੀ ਉੱਥੇ ਸੀ, ਰੁਪਿੰਦਰ ਉੱਥੇ ਸੀ, ਤੈਨੂੰ ਛੱਡਣ ਕਿਉਂ ਨਹੀਂ ਆਏ? ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨਾਂ ਦੀ, ਇੰਨੀ ਪੀੜ ਤੂੰ ਕੱਲੀ ਤੁਰੀ ਆਉਣ ਡਈ ਸੀ।
ਮੰਮੀ ਤਾਂ ਮੈਨੂੰ ਬਥੇਰਾ ਜ਼ੋਰ ਲਾਉਣ ਡੇ ਸੀ, ਤੈਨੂੰ ਮੈਂ ਛੱਡ ਆਉਣੀ ਆ। ਉਦੋਂ ਤਾਂ ਨਹੀਂ ਸੀ ਮੇਰੇ ਪੀੜ ਹੋਣ ਡਈ, ਜਦੋਂ ਮੈਂ ਇੱਥੇ ਆਈ ਨਾ, ਇੱਥੇ ਆ ਕੇ ਜ਼ਿਆਦਾ ਹੋਣ ਲੱਗ ਪਈ।
ਚੱਲ ਕੋਈ ਗੱਲ ਨਹੀਂ ਸੰਦੀਪ, ਇਹ ਆ ਵੀ ਹੁਣ ਠੀਕ ਆ ਤੂੰ।
ਚਲੋ ਕਸੂਰ ਉਹਨਾਂ ਦਾ ਵੀ ਨਹੀਂ ਸੀ, ਪੋਚਾ ਲਾਇਆ ਸੀ, ਮੈਂ ਹੀ ਆਪਣੇ ਧਿਆਨ ਤੁਰੀ ਜਾਣ ਡਈ, ਮੈਂ ਵੇਖਿਆ ਨਾ ਥੱਲੇ।
ਸੰਦੀਪ ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਕਈ ਵਾਰੀ ਸ਼ੱਕ ਹੁੰਦਾ ਵਾ ਰੁਪਿੰਦਰ ਵੀ ਇਦਾਂ ਦੀ ਹੈਗੀ ਆ, ਉਹ ਕੀ ਪਤਾ ਵਾ, ਵੇਖਣਾ ਕੋਈ ਡੁੱਲਿਆ ਤਾਂ ਨਹੀਂ।
ਉਹ ਉਹ ਨਹੀਂ ਨਹੀਂ, ਡੁੱਲਾ ਕੁਛ ਨਹੀਂ ਉੱਥੇ, ਨਾਲੇ ਉਹਨੂੰ ਕਿਹੜਾ ਪਤਾ ਸੀ ਕਿ ਮੈਂ ਉੱਧਰ ਜਾਣਾ ਵਾ।
ਉਹ ਇਹ ਤੇ ਗੱਲ ਹੈਗੀ ਆ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਤੁਸੀਂ ਸੋਚੋ ਨਾ, ਉਹ ਜੋ ਕਰਮਾਂ 'ਚ ਹੋਵੇ ਨਾ ਉਹੀ ਹੁੰਦਾ ਵਾ, ਤੁਸੀਂ ਟੈਨਸ਼ਨ ਨਾ ਲਓ। ਇਦਾਂ ਕਰੋ ਹਾਂ, ਤੁਸੀਂ ਆਪ ਜੋ ਕੰਮ ਕਰਨਾ ਵਾ, ਸਿੰਮੀ ਨੂੰ ਸੱਦ ਲਈਏ ਚਾਰ ਕੁ ਦਿਨ, ਆਪੇ ਆ ਜਾਊਗੀ ਇੱਥੇ।
ਸੰਦੀਪ ਇਦਾਂ ਚੰਗੇ ਲੱਗਣਾ ਵਾ, ਨਵਾਂ ਨਵਾਂ ਦਾ ਵਿਆਹ ਹੋਇਆ ਵਾ, ਉਹਨੇ ਕਹਿਣਾ ਇੱਥੇ ਬੁਲਾ ਲਿਆ ਉਹਨੂੰ। ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਦਲਜਿੰਦਰ ਭੈਣ ਨੇ ਆਉਣਾ ਵਾ ਨਾ, ਉਹਨਾਂ ਨੂੰ ਰੱਖ ਲਾਂਗੇ।
ਉਹਨਾਂ ਦਾ ਕਿੱਥੇ ਸਰਦਾ ਵਾ, ਮੁੰਡਾ ਸਕੂਲ ਜਾਂਦਾ ਵਾ, ਉਹ ਕਿੱਧਰ ਕਿੱਧਰ ਹੋਣਗੇ ਵਿਚਾਰੇ।
ਜਾਂ ਫਿਰ ਮੈਂ ਇਦਾਂ ਕਰਦਾ ਵਾਂ, ਮੰਮੀ ਵਾਲੀ ਜਾਣਾ ਫਿਰ, ਹੋਰ ਕੀ ਕਰਨਾ ਵਾ, ਮੰਮੀ ਨੂੰ ਕਹਿ ਕੇ ਵੇਖ ਲੈਣਾ ਵਾ ਜੇ ਆਉਣਗੇ ਤੇ।
ਉਹ ਰਹਿਣ ਦਿਓ ਤੁਸੀਂ ਮੰਮੀ ਨੂੰ, ਮੰਮੀ ਨੂੰ ਨਾ ਕਿਹੋ।
ਉਹ ਰੋਟੀ ਪਾਣੀ ਤੇ ਪਕਾਉਣਾ ਕਿ ਨਹੀਂ ਹੁਣ, ਕਿਹਨੇ ਪਕਾਉਣਾ ਵਾ? ਤੂੰ ਲੰਮੇ ਪੈ, ਮੈਂ ਚਾਹ ਤੇ ਬਣਾਵਾਂ ਘੁੱਟ, ਪੈ ਜਾ ਲੰਮੇ ਤੂੰ।
ਕਿੱਦਾਂ ਵਿਚਾਰਾ ਆਟਾ ਗੁੰਨਣ ਡਿਆ ਵਾ ਵੇ।
ਮੈਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਲਜੀਤ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਠੀਕ ਆ, ਵਧੀਆ ਵਾ।
ਆਜੋ ਇੱਧਰ ਬਹਿ ਜਾਓ ਨਹੀਂ ਤੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ। ਤੂੰ ਰਹਿਣ ਦੇ, ਹਾਂ ਮੈਂ ਕਰ ਦਿੰਨੀ ਆ।
ਹੋਰ ਸੁਣਾਓ?
ਉਹ ਨਾ ਨਾ, ਕੋਈ ਗੱਲ ਨਹੀਂ, ਕਿੰਨਾ ਕੰਮ ਵਾ, ਮੈਂ ਆਪੇ ਕਰ ਲੈਣਾ।
ਹੋਰ ਸੁਣਾਓ ਦੀਦੀ, ਠੀਕ ਠਾਕ ਹੈ?
ਮੈਂ ਤੇ ਠੀਕ ਆ ਸੰਦੀਪ, ਤੂੰ ਦੱਸ ਤੇਰਾ ਕਿੱਦਾਂ ਵਾ?
ਠੀਕ ਆ, ਅੱਗੇ ਨਾਲੋਂ ਫਰਕ ਵਾ ਹੁਣ। ਮੈਂ ਤਾਂ ਸਗੋਂ ਇਹਨਾਂ ਨੂੰ ਕਹਿਣ ਡਈ ਸੀ ਕਿ ਸਿੰਮੀ ਨੂੰ ਸੱਦ ਲਓ ਚਾਰ ਦਿਨ, ਇਹ ਮੰਨਣ ਨਹੀਂ ਡੇ।
ਹੈ ਤੇ ਸਹੀ ਆ, ਪਰ ਉਹਦਾ ਵੀ ਅਜੇ ਨਵਾਂ ਨਵਾਂ ਕੰਮ ਵਾ।
ਚਲੋ ਕੋਈ ਗੱਲ ਨਹੀਂ, ਪ੍ਰਾਹੁਣੇ ਨੂੰ ਪਤਾ ਹੀ ਆ ਕਿ ਢਿੱਲ ਮੱਠ ਹੋ ਹੀ ਜਾਂਦੀ ਆ।
ਤੇ ਮੇਰੀ ਗੱਲ ਸੁਣ, ਤੂੰ ਡਿੱਗ ਕਿੱਦਾਂ ਪਈ ਆ?
ਦੀਦੀ ਡਿੱਗਣਾ ਕੀ ਆ। ਰੁਪਿੰਦਰ, ਆਏ ਹਾਏ, ਇੱਥੇ ਗਿੱਲਾ ਹੀ ਥਾਂ ਥੱਲੇ ਵੇਖਿਆ ਨਹੀਂ ਮੈਂ। ਰੁਪਿੰਦਰ, ਰੁਪਿੰਦਰ, ਹਾਏ,
ਕੀ ਹੋਇਆ ਵਾ?
ਰੁਪਿੰਦਰ ਫੜੀ ਮੈਨੂੰ। ਆਏ ਰੁਪਿੰਦਰ, ਮੇਰੇ ਬੜੀ ਪੀੜ ਨਿਕਲਣ ਡਈ ਆ, ਮੈਨੂੰ ਕਿਤੇ ਬਿਠਾ।
ਚਲੋ ਉੱਥੇ ਬਹਿ। ਤੇਰਾ ਵੀ ਕੁਛ ਹਾਲ ਨਹੀਂ ਕਿ ਬੰਦਾ ਧਿਆਨ ਨਾਲ ਤੁਰ ਲੈਂਦਾ ਆ ਪਹਿਲਾਂ।
ਮੈਂ ਤੇ ਆਪਣੇ ਧਿਆਨ ਆਉਣ ਡਈ ਸੀ, ਮੈਨੂੰ ਕੀ ਪਤਾ ਸੀ ਥੱਲੇ ਪਾਣੀ ਸੀ।
ਸੰਦੀਪ, ਤੂੰ ਧਿਆਨ ਨਾਲ ਤੁਰਨਾ ਸੀ ਨਾ, ਵੇਖ ਹੀ ਲੈਂਦੀ ਵੀ ਗਾੜੀ ਪਾਣੀ ਆ।
ਦੀਦੀ, ਇਹੋ ਤੇ ਮੈਨੂੰ ਪਤਾ ਨਹੀਂ ਲੱਗਾ, ਇੱਕ ਟੈਲਾਂ ਸੀ ਨਾ, ਟੈਲਾਂ ਦਾ ਕਰਕੇ ਨਹੀਂ ਪਤਾ ਲੱਗਾ।
ਤੂੰ ਏਦਾਂ ਕਰਿਆ ਕਰ ਵੀ ਉੱਧਰ ਜਾਇਆ ਹੀ ਨਾ ਕਰ।
ਮੈਂ ਤਾਂ ਸੂਟ ਹੀ ਫੜਾਉਣ ਗਈ ਸੀ, ਮੈਂ ਕਿਹਾ ਚੱਲ ਆ ਹੀ ਜਾਣਾ ਛੇਤੀ, ਮੈਨੂੰ ਕੀ ਪਤਾ ਸੀ।
ਸੂਟਾਂ ਨੂੰ ਕੀ ਹੋਇਆ ਸੀ, ਆਪੇ ਚੱਲ ਜਾਂਦੇ ਫੇਰ, ਹੁਣ ਕਿੰਨੀ ਬਿਪਤਾ ਪਾ ਲਈ।
ਦੀਦੀ, ਤੁਹਾਨੂੰ ਤੇ ਪਤਾ ਹੀ ਆ, ਜੇ ਮੈਂ ਨਾ ਦੇਣ ਜਾਂਦੀ ਫੇਰ ਉਹਨਾਂ ਨੇ ਗੱਲਾਂ ਕਰਨੀਆਂ ਸੀ ਕਿ ਸੂਟ ਰੱਖ ਕੇ ਬਹਿ ਗਈ ਆ।
ਚੱਲ ਇਹ ਛੱਡ, ਤੂੰ ਮੈਨੂੰ ਇਹ ਦੱਸ ਵੀ ਡਾਕਟਰ ਨੇ ਕੀ ਦੱਸਿਆ ਹੁਣ?
ਦੀਦੀ, ਸਕੈਨ ਕਰਵਾਈ ਆ ਤੇ ਡਾਕਟਰ ਨੇ ਦੱਸਿਆ ਠੀਕ ਠਾਕ ਹੀ ਆ, ਟੈਨਸ਼ਨ ਲੈਣ ਵਾਲੀ ਕੋਈ ਗੱਲ।
ਚੱਲ ਸ਼ੁਕਰ ਵਾ ਸੰਦੀਪ ਵੀ ਠੀਕ ਠਾਕ ਵਾ, ਮੈਂ ਤੇ ਡਰ ਹੀ ਗਈ ਸੀ।
ਉਹ ਕੋਈ ਗੱਲ ਨਹੀਂ ਭੈਣ, ਕੁਛ ਨਹੀਂ ਹੁੰਦਾ, ਪਰਮਾਤਮਾ ਦੀ ਮਿਹਰ ਆ, ਸਭ ਕੁਝ ਠੀਕ ਹੀ ਆ, ਟੈਨਸ਼ਨ ਨਾ ਲਓ ਤੁਸੀਂ।
ਵੇ ਚੱਲ ਚੰਗਾ ਹੀ ਆ, ਠੀਕ ਆ ਤੇ ਮੈਂ ਤੇ ਡਰ ਗਈ ਸੀ ਵੀ ਪਤਾ ਨਹੀਂ ਕੀ ਹੋ ਗਿਆ ਹੋਣਾ ਵਾ।
ਹਾਂਜੀ ਹਾਂਜੀ,
ਤੇ ਤੂੰ ਹਾਡਿਆ ਵਾ ਕਰਨ, ਤੇ ਤੂੰ ਮੰਮੀ ਨੂੰ ਕਹਿੰਦਾ ਹਾਂ, ਉਹ ਆ ਕੇ ਤੇ ਰੋਟੀਆਂ ਪਕਾ ਕੇ ਦੇ ਜਾਂਦੀ।
ਚਲੋ ਕੋਈ ਗੱਲ ਨਹੀਂ। ਉਹ ਤੁਸੀਂ ਭੈਣ ਰੋਟੀਆਂ ਦੀ ਗੱਲ ਕਰਨ ਡੇ ਹੋ, ਉਹ ਤਾਂ ਕੱਲ ਦਾ ਪਤਾ ਲੈਣ ਨਹੀਂ ਆਏ, ਨਾ ਛੱਡਣ ਆਏ ਇਹਨੂੰ, ਕੱਲੀ ਵਿਚਾਰੀ ਆਈ ਆ।
ਹਾਏ ਹਾਏ, ਪਤਾ ਲੈਣ ਵੀ ਨਹੀਂ ਆਈ ਮੰਮੀ?
ਪਤਾ ਨਹੀਂ ਕੀ ਗੱਲ ਹੋਈ ਉਹਨਾਂ ਨੂੰ। ਮੰਮੀ ਉਹਦਾ ਮੈਨੂੰ ਕਹਿਣ ਡੇ ਮੈਂ ਤੈਨੂੰ ਛੱਡ ਆਉਣੀ ਆ, ਉਹ ਤਾਂ ਚੱਲ ਮੈਂ ਆਪ ਹੀ ਮਨਾ ਕਰ ਦਿੱਤਾ ਮੰਮੀ ਨੂੰ ਕਿ ਮੈਂ ਚੱਲ ਜਾਨੀ ਆ। ਉਦੋਂ ਤਾਂ ਮੈਂ ਠੀਕ ਸੀ, ਬਾਅਦ ਚ ਇੱਥੇ ਆ ਕੇ ਜ਼ਿਆਦਾ ਪੀੜ ਹੋਣ ਲੱਗ ਪਈ।
ਚੱਲ ਜੇ ਸੰਦੀਪ ਤੂੰ ਕੱਲ ਆ ਹੀ ਗਈ ਸੀ ਆਪਣੇ ਆਪ, ਤੇ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਮਗਰ ਆ ਕੇ ਵੇਖ ਹੀ ਲਈਏ? ਅਵਲ ਤੇ ਉਹ ਆਪ ਛੱਡ ਕੇ ਜਾਂਦੀਆਂ, ਪਰ ਪਿੰਦਰ ਤੇ ਹੈਗੀ ਹੈਗੀ ਆ, ਆ ਮੰਮੀ ਦਾ ਵੀ ਕੁਛ ਨਹੀਂ ਹਾਲ ਹੈਗਾ।
ਮੰਮੀ ਉਹ ਤੋਂ ਵੱਧ ਵਾ, ਉਹ ਤਾਂ ਚਾਹੁੰਦੀ ਨਹੀਂ ਆ ਕਿ ਉਹਨੂੰ ਦੇਖੀਏ, ਪਤਾ ਨਹੀਂ ਕਿੱਦਾਂ ਦੀ ਆ।
ਚਲੋ ਕੋਈ ਗੱਲ ਨਹੀਂ, ਕੰਮ ਕਾਰ 'ਚ ਰੁੱਝ ਗਈਆਂ ਹੋਣੀਆਂ, ਨਹੀਂ ਪਤਾ ਹੋਣਾ।
ਕੰਮ ਕਾਰ ਭਾਣੇ ਕੀ ਆ ਉਹਨਾਂ ਨੂੰ।
ਕੰਮ ਕਾਰ ਪਤਾ ਨਹੀਂ ਕਿੰਨਾ।
ਆ ਤੁਸੀਂ ਮਾਸਾ ਕੁ ਆਟਾ ਪਾ ਲਓ ਹੋਰ, ਪਤਲਾ ਹੋ ਗਿਆ ਵਾ।
ਪਾਣੀ ਮੈਨੂੰ ਲੱਗਦਾ ਜ਼ਿਆਦਾ ਪੈ ਗਿਆ ਮੇਰੇ ਕੋਲ।
ਮੈਂ ਮੈਂ ਤੇ ਤੈਨੂੰ ਕਹਿਣ ਡਈ ਆ ਰਹਿਣ ਦੇ, ਮੈਂ ਗੁੰਨ ਦਿੰਨੀ ਆ।
ਉਹ ਭੈਣ ਤੁਸੀਂ ਬੈਠੋ ਦੋਵੇਂ ਜਣੀਆਂ, ਨਾਲੇ ਮੈਂ ਚਾਹ ਬਣਾਉਣਾ ਵਾ ਤੇ ਮੈਂ ਆਟਾ ਪਾਵਾਂ ਵਿੱਚ ਮਾੜਾ ਜਿਹਾ।
ਨਹੀਂ, ਚਾਹ ਤੂੰ ਰਹਿਣ ਦੇ, ਚਾਹ ਮੈਂ ਆਪੇ ਬਣਾ ਲੈਨੀ ਆ।
ਉਹ ਕੋਈ ਗੱਲ ਨਹੀਂ, ਘੁੱਟ ਘੁੱਟ ਚਾਹ ਪੀਨੇ ਆ, ਕਿੱਡੀ ਕੀ ਗੱਲ ਵਾ।
ਕੀ ਵੇਖ ਲਾ ਬਿਪਤਾ ਪਾਤੀ ਆ ਰੱਬ ਨੇ।
ਇਹ ਤੇ ਗੱਲ ਹੈਗੀ ਆ ਦੀਦੀ, ਹੁਣ ਮੈਨੂੰ ਪਤਾ
ਉਹਨੇ ਵਿਚਾਰੇ ਨੇ ਕਿਹੜਾ ਕਦੀ ਕੋਈ ਕੰਮ ਕੀਤਾ ਵਾ ਜਿਹੜਾ ਉਹਨੂੰ ਕਰਨਾ ਆਉਣਾ ਵਾ।
ਹੁਣ ਜੇ ਮੰਮੀ ਨੂੰ ਵੀ ਕਿਹਾ ਤੇ ਮੰਮੀ ਨੇ ਕਿਹੜਾ ਆ ਜਾਣਾ ਵਾ, ਉਹਨਾਂ ਨੇ ਵੀ ਪਖੰਡ ਕਰਨੇ ਆ।
ਤੇ ਤੁਸੀਂ ਮੈਨੂੰ ਸੰਦੀਪ ਦੱਸ ਹੀ ਦਿੰਦੇ, ਮੈਂ ਹੁਣ ਚੱਲ ਏਦਾਂ ਹੀ ਆ ਗਈ ਆ ਤੇ ਮੈਂ ਘਰੋਂ ਆ ਜਾਂਦੀ ਤੇ ਪੁੱਛ ਕੇ ਆਉਂਦੀ ਤੇ ਨਾਲੇ ਚਾਰ ਦਿਨ ਰਹਿ ਪੈਂਦੀ ਫਿਰ।
ਉਹ ਚਲੋ ਕੋਈ ਗੱਲ ਨਹੀਂ ਦੀਦੀ, ਦੋ ਚਾਰ ਦਿਨ ਆ, ਔਖੇ ਸੌਖੇ ਕੱਢ ਲੈਨੇ ਆ, ਹੌਲੀ ਹੌਲੀ ਪੈ ਜਾਣਾ ਫਰਕ।
ਸੰਦੀਪ, ਫਰਕ ਤੇ ਪੈ ਹੀ ਜਾਣਾ ਵਾ, ਪਰ ਜਿੱਦਾਂ ਡਾਕਟਰ ਨੇ ਰੈਸਟ ਦੱਸੀ ਹੈ ਨਾ ਤੇ ਕਰ ਲਵੀਂ।
ਉਹ ਕੋਈ ਗੱਲ ਨਹੀਂ ਦੀਦੀ, ਤੁਸੀਂ ਟੈਨਸ਼ਨ ਨਾ ਲਓ।
ਚੱਲ ਤੂੰ ਬਹਿ, ਮੈਂ ਨਾਲੇ ਚਾਹ ਬਣਾ ਲਾਂ ਤੇ ਨਾਲੇ ਮੈਂ ਤੁਹਾਨੂੰ ਫੁਲਕੇ ਲਾ ਦਿੰਨੀ ਆ।
ਉਹ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਬਣਾ ਲੈਣੀ ਇਹਨਾਂ ਨੇ ਰੋਟੀ।
ਉਹਨੇ ਕਿਹੜੀ ਕਦੀ ਬਣਾਈ ਆ ਵਿਚਾਰੇ ਨੇ, ਮੈਂ ਲਾ ਦਿੰਨੀ ਆ।
ਕੀ ਵਿਚਾਰਿਆਂ ਨੂੰ ਵਿਪਤਾ ਪਾਈ ਮੈਂ। ਮੈਨੂੰ ਪਤਾ ਹੁੰਦਾ ਤੇ ਮੈਂ ਨਾ ਹੀ ਜਾਂਦੀ। ਮੈਂ ਸਗੋਂ ਇਹਨਾਂ ਨੂੰ ਕਹਿਣ ਡਈ ਸੀ ਕਿ ਤੁਸੀਂ ਦੇ ਆਓ ਸੂਟ, ਇਹ ਵੀ ਕਹਿਣ ਡੇ ਕੋਈ ਗੱਲ ਨਹੀਂ ਤੂੰ ਚੱਲ ਜਾ।
ਰੁਪਿੰਦਰ।
ਆਜੋ ਆਜੋ ਦੀਦੀ, ਲੰਘ ਆਓ ਘਰੇ ਹੀ।
ਕੀ ਕਰਨ ਡਈ?
ਕੁਛ ਵੀ ਨਹੀਂ ਕਰਨਾ ਕੀ ਜੇ, ਇਹੋ ਹੀ ਬਸ ਨਿੱਕੇ ਮੋਟੇ ਕੰਮ ਜਿਹੀ। ਬਹਿ ਜਾਓ।
ਬੈਠੀ।
ਹੋਰ ਤੁਸੀਂ ਕੀ ਕਰਦੇ ਆਏ?
ਕੁਛ ਨਹੀਂ, ਵਿਹਲੀ।
ਅੱਛਾ।
ਹਾਂ, ਕੋਈ ਕੀਤਾ ਕੰਮ ਕਿ ਨਹੀਂ? ਕੋਈ ਹੱਥ ਪੱਲਾ ਮਾਰਿਆ ਵਾ ਕਿ ਜਾਂ ਏਦਾਂ ਹੀ ਬੈਠੀ ਆ?
ਉਹ ਕੋਈ ਨਹੀਂ, ਸਾਰਾ ਕੁਝ ਕਰ ਲੂੰਗੀ। ਜਦੋਂ ਤੁਸੀਂ ਦਿਖਾ ਦਿੱਤੀ ਸੀ ਨਾ ਵੀ ਨਾ ਰੁਪਿੰਦਰ ਮੇਰੇ ਹੱਥ ਖੜੇ ਆ, ਮੇਰੇ ਕੋਲ ਨਹੀਂ ਕੁਛ ਵੀ ਹੋਣਾ, ਫਿਰ ਮੈਂ ਤੇ ਕੁਛ ਨਾ ਕੁਛ ਕਰਨਾ ਸੀ।
ਮੈਨੂੰ ਲੱਗਦਾ ਮੇਰੇ ਤੋਂ ਸਿਵਾ ਤੇਰਾ ਕੋਈ ਕੰਮ ਹੋਣਾ ਹੀ ਨਹੀਂ ਆ।
ਉਹ ਜਾਓ ਉਠਾਂ, ਜਿਹੜਾ ਕੰਮ ਕਰਨਾ ਸੀ ਨਾ ਉਹ ਮੈਂ ਆਉਂਦਿਆਂ ਹੀ ਕਰਤਾ ਸੀ।
ਕੰਮ ਕਰਤਾ ਵਾ? ਕਿਹੜਾ ਕੰਮ ਕਰ ਆਈ ਆ?
ਦੀਦੀ ਉਹੀ ਕੰਮ ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀ, ਤੁਸੀਂ ਨਹੀਂ ਕੀਤਾ, ਉਹ ਫਿਰ ਮੈਂ ਕਰ ਦਿੱਤਾ ਆ। ਉਹ ਵੀ ਪਤਾ ਨਾ ਕਿੱਦਾਂ, ਜਦੋਂ ਇੱਥੇ ਆਈ ਨਾ ਤੇ ਮੈਂ ਡਈ ਸੀ ਇੱਥੇ ਪੋਚੇ ਲਾਉਣ, ਤੇ ਮੈਂ ਉੱਤੇ ਡੋਲ ਦਿੱਤਾ ਮਾਸਾ ਕੁ ਤੇਲ। ਮੈਂ ਕਿਹਾ ਹੁਣ ਇਦਾਂ ਨਹੀਂ ਗੱਲ ਬਣਨੀ, ਇਹ ਹੁਣ ਇਦਾਂ ਹੀ ਕੰਮ ਕਰਨਾ ਪੈਣਾ ਵਾ। ਤੇ ਉਹ ਤੇ ਪਤਾ ਹੀ ਨਹੀਂ ਲੱਗਾ, ਮੈਂ ਤਾਂ ਹਾਲੇ ਅੰਦਰ ਗਈ ਆ ਤੇ ਉਹ ਤਾਂ ਮੇਰੇ ਆਉਂਦੇ ਨੂੰ ਇੱਥੇ ਪਈ ਬਾਹਰ, ਤੇ ਆਵਾਜ਼ਾਂ ਦੇਈ ਜਾਵੇ ਰੁਪਿੰਦਰ ਮੰਮੀ ਮੈਨੂੰ ਚੁੱਕੋ, ਮੈਂ ਡਿੱਗ ਗਈ ਆ, ਮੈਂ ਉੱਦਾਂ ਵਾਂ। ਫੇਰ ਆ ਕੇ ਉਹਨੂੰ ਫੜਿਆ ਫੜਿਆ ਤੇ ਪਤਾ ਨਹੀਂ ਪੀੜ ਪੂੜ ਦਾ ਉਹਦੇ ਹੋਣ ਲੱਗ ਪਈ ਸੀ।
ਸੱਟ ਚੰਗੀ ਲੱਗੀ ਸੀ ਨਾ, ਕੋਈ ਮਾੜੀ ਮੋਟੀ ਤੇ ਨਹੀਂ ਲੱਗੀ?
ਦੀਦੀ ਪਤਾ ਨਹੀਂ ਆ ਵੀ ਹੁਣ ਮਾੜੀ ਮੋਟੀ ਆ ਕਿ ਜਾਂ ਜ਼ਿਆਦਾ ਵਾ। ਇਹ ਆ ਵੀ ਖਬਰ ਹੁਣ ਤੁਹਾਨੂੰ ਹੀ ਪਹੁੰਚਣੀ ਆ ਵੀ ਕਿੱਦਾਂ ਦਾ ਵੀ ਕੰਮ ਹੋਇਆ ਵਾ, ਠੀਕ ਠਾਕ ਵਾ ਕਿ ਜਾਂ ਉਹ ਕੰਮ ਹੋ ਗਿਆ ਵਾ ਜਿਹੜਾ ਆਪਾਂ ਚਾਹੁੰਦੇ ਸੀ, ਠੀਕ ਆ ਨਾ?
ਨਹੀਂ, ਸੱਟ ਲੱਗੀ ਵੀ ਆ ਕਿ ਮਾੜੀ ਮੋਟੀ ਲੱਗੀ ਆ?
ਉਹ ਮੈਂ ਕਹਿਣ ਤੇ ਦਈ ਆ ਤੁਹਾਨੂੰ ਵੀ ਉਹ ਪਤਾ ਤਾਂ ਹੁਣ ਬਾਅਦ ਚੋਂ ਹੀ ਲੱਗਣਾ ਵਾ। ਮੈਂ ਤੇ ਆਪਣਾ ਕੰਮ ਕਰਦਾ ਸੀ।
ਪੀੜ ਹੋਣ ਡਈ ਇਹਦੇ?
ਉਹ ਹੁੰਦੀ ਸੀ ਮਾੜੀ ਮੋਟੀ ਜੀ ਇੱਥੇ, ਹੁਣ ਕੀ ਪਤਾ ਬਾਅਦ ਚ ਘਰ ਚਲ ਗਈ ਸੀ ਉਦਾਂ ਉਸੇ ਵੇਲੇ ਹੀ।
ਆਹ ਬਾਅਦ ਚ ਹੀ ਪਤਾ ਲੱਗੂਗਾ ਹੁੰਦੇ।
ਆਹੋ, ਤੇ ਕੋਈ ਨੀ ਤੁਹਾਨੂੰ ਹੀ ਪਤਾ ਲੱਗਣਾ ਵਾ, ਤੇ ਨਾ ਹੋ ਤੇ ਜਾ ਕੇ ਪੁੱਛ ਆਇਓ, ਨਾਲੇ ਪਤਾ ਲੈਣ ਦੇ ਬਹਾਨੇ ਚੱਲ ਜਿਓ ਤੇ ਕੱਲ ਤੋਂ ਡਿੱਗ ਗਈ ਸੀ।
ਆਹੋ ਤੇ ਜਾਵਾਂਗੀ ਫਿਰ ਜੇ ਪਤਾ ਲੱਗੂਗਾ।
ਜਾਇਓ ਸਗੋਂ, ਮੈਂ ਤੇ ਕਹਿੰਦੀ ਜੇ ਜਾਓਗੇ ਤੇ ਫੇਰ ਹੀ ਪਤਾ ਲੱਗੂਗਾ ਹਨਾ।
ਆਹੋ।
ਤੇ ਚੱਲ ਜਾ ਕੇ ਤੇ ਹੋ ਆਇਓ।
ਕਰਦੀ ਆ ਫਿਰ ਮੈਂ ਕੁਛ ਨਾ ਕੁਛ। ਮੈਂ ਤੇ ਕਹਿੰਨੀ ਆ ਜਿਹੜਾ ਕੰਮ ਅਸੀਂ ਕਰਨ ਡੇ ਆ ਨਾ, ਉਹ ਹੋ ਹੀ ਜਾਵੇ।
ਉਹ ਦੀਦੀ ਤੁਹਾਡੇ ਕੋਲ ਤੇ ਇਹ ਵਾਲਾ ਕੰਮ ਹੋਇਆ ਨਹੀਂ, ਫਿਰ ਮੈਂ ਤੇ ਕਰਨਾ ਸੀ ਨਾ, ਤੇ ਨਾਲੇ ਜਿੰਨਾ ਸੀ ਨਾ ਵਧੀਆ ਹੀ ਕੀਤਾ ਵਾ, ਉਹਦੇ ਵਿੱਚ ਮਾੜਾ ਨਹੀਂ ਕੁੱਖ ਵੀ ਹੋਇਆ। ਤੇ ਚੱਲ ਬਹੁ ਤੁਸੀਂ, ਮੈਂ ਚਾਹ ਘੁੱਟ ਬਣਾ ਕੇ ਲਿਆਉਣੀ ਆ।
ਨਹੀਂ ਰੁਪਿੰਦਰ, ਚਾਹ ਨਹੀਂ ਮੈਂ ਪੀਣੀ, ਮੈਂ ਪੀ ਕੇ ਆਈ ਆ ਹੁਣੇ।
ਚੱਲ ਪੀ ਲਓ ਘੁੱਟ ਕੁ, ਕਿੰਨਾ ਕੁ ਟਾਈਮ ਲੱਗਣਾ ਬਣਦਿਆਂ।
ਨਹੀਂ ਨਹੀਂ, ਫੇਰ ਪੀਵਾਂਗੇ।
ਉਹ ਬਹਿ ਜਾਓ ਉਠਾ, ਮੈਂ ਤੇ ਕਹਿੰਦੀ ਆ।
ਨਹੀਂ, ਹੁਣ ਮੈਂ ਚੱਲਨੀ ਆ।
ਚੱਲ ਵੇਖ ਲਓ ਫਿਰ। ਦੱਸ ਸਵਾਦ ਲੈਣ ਆਈ ਹੋਣੀ ਹੈ ਨਾ, ਪੁੱਛਣੀ ਆ ਵੀ ਗੱਲ ਬਣੀ ਵੀ ਆ ਕਿ ਨਹੀਂ ਬਣੀ ਹੈਗੀ। ਇਹਦੇ ਇਰਾਦੇ ਵਿੱਚ ਇਹ ਆ ਵੀ ਖਰੇ ਮੈਂ ਹੀ ਕੰਮ ਕਰਨ ਜਾਂਦੀ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਆ। ਕੋਈ ਗੱਲ ਨਹੀਂ ਆ, ਉਹ ਜਿਹੜਾ ਕੰਮ ਹੋਣਾ ਸੀ ਨਾ ਉਹ ਤੇ ਗਿਆ ਵਾ ਹੋ।
ਇਦਾਂ ਕਰਾਂ, ਮੰਮੀ ਵੱਲ ਜਾਨੀ ਆ, ਉਹਨਾਂ ਨੂੰ ਜਾ ਕੇ ਕਵਾਂ ਵੀ ਜਾ ਕੇ ਤੇ ਪਤਾ ਲੈ ਕੇ ਆਓ ਹਾਂ ਭਲਾ ਉਹਦਾ ਕੀ ਹਾਲ ਚਾਲ ਵਾ, ਠੀਕ ਵਾ ਹੁਣ ਕਿ ਜਾਂ ਕੀ ਹਿਸਾਬ ਬਣਿਆ ਵਾ। ਇਹਦਾ ਕੀ ਪਤਾ ਵਾ, ਗੱਲਾਂ ਵਾਲੀ ਆ, ਜਾਣਾ ਵੀ ਇਹਨੇ ਕਿ ਨਹੀਂ। ਮੰਮੀ ਨੂੰ ਪੁੱਛਦੀ ਆ ਭਲਾ। ਮੰਮੀ ਉੱਠ, ਉੱਠਿਓ ਤਾਂ ਮਾੜਾ ਜਿਹਾ।
ਕੀ ਗੱਲ, ਕੀ ਹੋਇਆ ਵਾ?
ਹੋਇਆ ਤੇ ਕੱਖ ਨਹੀਂ ਆ, ਮੈਂ ਉਹ ਕੰਮ ਕਰਦੀ ਸੋਚਣ ਦੀ ਸੀ ਵੀ ਇੱਦਾਂ ਕਰਨਾ ਸੀ ਵੀ ਉਹ ਹੋ ਕੇ ਆਉਣਾ ਸੀ ਸੰਦੀਪ ਵੱਲੋਂ, ਭਲਾ ਪੁੱਛ ਕੇ ਆਉਣਾ ਸੀ ਹਾਲ ਚਾਲ ਕੀ ਆ।
ਹੂੰ ਹਾਂ, ਤੂੰ ਮੇਰੇ ਵੱਲ ਆਈ ਆ, ਤੂੰ ਆਪ ਚੱਲ ਜਾਂਦੀ, ਪਤਾ ਲੈ ਆਉਂਦੀ ਜਾ ਕੇ।
ਮੰਮੀ ਗੱਲ ਪਤਾ ਨਾ ਕੀ ਆ, ਮੈਂ ਕੋਈ ਨਹੀਂ ਫੇਰ ਹੋ ਆਉਂਗੀ, ਤੁਸੀਂ ਇੱਕ ਵਾਰ ਜਾ ਕੇ ਨਾ ਪਤਾ ਕਰਕੇ ਆਓ ਵੀ ਕੀ ਹਾਲ ਵਾ।
ਹੂੰ ਮੈਂ ਨੀ ਕਾ ਜਾਣਾ, ਮੈਂ ਨਹੀਂ ਜਾਣਾ। ਦਲਜੀਤ ਨੇ ਮੈਨੂੰ ਪੈਣਾ ਉੱਡ ਕੇ ਵੀ ਸੱਟ ਲਾ ਕੇ ਤੇ ਭੇਜ ਦਿੱਤਾ ਉਹਨੂੰ।
ਉਹ ਮੰਮੀ ਕੁਛ ਨਹੀਂ ਕਹਿੰਦਾ ਦਲਜੀਤ, ਉਹਨੇ ਦੱਸ ਕੀ ਕਹਿਣਾ, ਉਹਨੂੰ ਪਤਾ ਨਹੀਂ ਆ ਵੀ ਜੇ ਹਾਲ ਚਾਲ ਨਹੀਂ ਠੀਕ ਤਾਂ ਬੰਦਾ ਪੁੱਛਣ ਤੇ ਆਉਂਦਾ ਹੀ ਆ।
ਮੈਂ ਨਹੀਂ ਜਾਣਾ, ਉਹਨੇ ਆਖਣਾ ਇਹਨੇ ਸੁੱਟ ਕੇ ਤੇ ਹੁਣ ਭੇਜ ਦਿੱਤਾ ਇੱਧਰ, ਤੇ ਹੁਣ ਵੀ ਅਸੀਂ ਪਤਾ ਲੈਣ ਆ ਗਈਆਂ ਨੇ।
ਉਹ ਜਾਓ ਉਠਾਂ, ਤੁਹਾਡਾ ਵੀ ਨਾ। ਮੰਮੀ ਤੁਸੀਂ ਤਾਂ ਇਦਾਂ ਕਹਿੰਦੇ ਆ ਵੀ ਜਿੱਦਾਂ ਸੱਟ ਆਪਾਂ ਲਾਤੀ ਹੁੰਦੀ ਆ ਉਹਨਾਂ ਦੇ, ਆਪੇ ਡਿੱਗੀ ਆ, ਇੰਨਾ ਡਰੀਦਾ ਨਹੀਂ ਹੋਈਦਾ, ਠੀਕ ਵਾ ਨਾ? ਕੁਛ ਨਹੀਂ ਕਹਿਣ ਲੱਗਾ ਦਲਜੀਤ, ਗਾੜੀ ਵੇਖ ਲਓ ਮਰਜ਼ੀ, ਜਾਣਾ ਠੀਕ ਹੈ, ਨਹੀਂ ਜਾਣਾ ਰਹਿਣ ਦੋ ਭਾਵੇਂ, ਕੋਈ ਗੱਲ ਨਹੀਂ ਆ।
ਲੱਗੀ ਤੇ ਸਾਡੇ ਘਰ ਹੀ ਹੈ ਨਾ, ਪੋਚੇ ਲਾਉਣ ਲੱਗੀ ਸੀ, ਅੱਗੋਂ ਪਿੱਛੋਂ ਭਾਵੇਂ ਤੂੰ ਲਾਵੇ ਨਾ, ਤੂੰ ਉਦੋਂ ਤੂੰ ਪੋਚੇ ਲਾਉਣ ਡਈ। ਉਹੋ ਗੱਲਾਂ ਹੀ ਕਰਨੀਆਂ ਨਾ ਮੁੰਡੇ ਨੇ ਵੀ ਹੁਣ ਆ ਗਈਆਂ ਪਤਾ ਲੈਣ।
ਮੰਮੀ ਤੁਸੀਂ ਤੇ ਅੱਗੇ ਨਾ ਲੜਨ ਪੈਂਦੇ ਆ,
ਲੜਨ ਕੀ ਪੈਣਾ ਵਾ, ਸੱਟ ਤੇ ਸਾਡੇ ਘਰ ਹੀ ਲੱਗੀ ਹੈ ਨਾ।
ਉਹ ਹੀ ਵੀ ਕੀ ਬੰਦਾ ਤੁਹਾਨੂੰ ਕਵੇ ਤੇ ਕੀ ਨਾ ਕਵੇ।
ਹੁਣ ਉਹ ਜਾਣ ਕੇ ਆਖਣ ਵੀ ਲਾਈ ਹੈ ਤੇ ਭਾਵੇਂ ਜਿੱਦਾਂ ਮਰਜ਼ੀ ਲਾਈ ਤੇ ਅਸੀਂ ਆ ਨਾ ਇੱਕ ਹਿਸਾਬ ਦੀ।
ਦੱਸ ਜੇ ਹੁਣ ਮੈਂ ਉਹਨਾਂ ਦੇ ਘਰ ਜਾਵਾਂ ਉਧਰ ਤੇ ਮੈਂ ਜਾ ਕੇ ਉੱਥੇ ਡਿੱਗ ਪਾਂ ਤੇ ਮੈਂ ਉਹਨਾਂ ਨੂੰ ਕਹੂੰਗੀ ਸੰਦੀਪ ਨੇ ਮੈਨੂੰ ਸੁੱਟਤਾ ਵਾ।
ਮੈਨੂੰ ਨੀ ਪਤਾ, ਮੈਂ ਨੀ ਗਾ ਜਾਣਾ, ਮੈਂ ਨੀ ਗਾ ਜਾਣਾ, ਤੂੰ ਚੱਲ ਜਾ, ਜੋ ਮਰਜ਼ੀ ਕਰਦੀ ਰਹਿ।
ਦਿਮਾਗ ਖਰੇ ਕਿੱਦਾਂ ਦੇ ਹੋਏ ਤੁਹਾਡੇ। ਜੇ ਦਸ ਬੰਦਾ ਕਿਸੇ ਦੇ ਘਰ ਜਾ ਕੇ ਕਿਸੇ ਦਾ ਪੈਰ ਤਿਲਕ ਜੂ ਚਾਹੇ ਕੋਹ ਵਾ ਤਾਂ ਨਾ ਲਾ ਦੋ ਹਨਾ ਉਹਦਾ, ਕੋਈ ਨੇ ਮੈਨੂੰ ਸੁੱਟਤਾ ਵਾ। ਤੁਹਾਡੇ ਕੰਮ ਕਮਾਲ ਹੀ ਆ।
ਤੂੰ ਮੈਨੂੰ ਲੱਗਦਾ ਜਾਣ ਕੇ ਹੀ ਸੁੱਟਿਆ, ਮੈਂ ਮੰਨ ਤੇ ਭਾਵੇਂ ਨਾ ਮੰਨ।
ਤੇ ਮੈਂ ਹੁਣ ਪੋਚੇ ਨਾ ਲਾਉਂਦੀ, ਆਪਣੇ ਘਰ ਸਫਾਈਆਂ ਨਾ ਕਰਦੀ?
ਪੋਚੇ ਨਾ ਲਾਉਂਦੀ, ਪਾਣੀ ਡੁੱਲਾ ਦਾ ਸੀ, ਪੋਚਾ ਤੇ ਜਿਹੜਾ ਲੱਗਾ ਸੀ ਉਹੋ ਹੀ ਲੱਗਾ ਦਾ।
ਪਾਣੀ ਡੁੱਲਿਆ ਤੇ ਜਦੋਂ ਪੋਚਾ ਲਾਉਣਾ ਤੇ ਪਾਣੀ ਨੇ ਲੱਗਣਾ, ਉਹ ਕਹਿੰਦਾ ਲੱਗਣਾ ਵਾ। ਸੁੱਕੇ ਪੋਚੇ ਤਾਂ ਮੈਂ ਲੱਗਦੇ ਵੇਖੇ ਨਹੀਂ ਅੱਜ ਕੱਲ।
ਮੈਂ ਗੱਲਾਂ ਨੀ ਸੁਣਨੀਆਂ ਦਲਜੀਤ ਕੋ, ਮੈਂ ਨਹੀਂ ਜਾਣਾ, ਤੂੰ ਚੱਲ ਜਾ, ਜਾ ਲੈ ਆ ਪਤਾ ਜਾ।
ਨਾ ਜਾਓ, ਨਹੀਂ ਜਾਣਾ ਤੇ ਕੋਈ ਵੀ ਨਾ ਜਾਓ, ਮੈਂ ਤਾਂ ਨਿਕਲ ਜਾਣਾ ਹੈਗਾ।
ਜਾਣਾ ਨਹੀਂ ਤੇ ਫਿਰ ਮੈਨੂੰ ਕਾਹਲੀ ਕਹਿਣ ਡਈ ਲਾ ਕੇ ਉਹਦੇ ਸੱਟ, ਤੇ ਹੁਣ ਮੈਨੂੰ ਕਹਿੰਦੀ ਜਾ ਕੇ ਤੇ ਪਤਾ ਲੈ ਕੇ ਆ। ਮੈਨੂੰ ਕੀ ਲੋੜ ਪਈ ਹੈ ਜਾ ਕੇ ਪਤਾ ਲਿਆਉਣ ਦੀ? ਮੈਨੂੰ ਤਾਂ ਲੱਗਦਾ ਜਾਣ ਕੇ ਇਹਨੇ ਪਾਣੀ ਡੋਲਿਆ ਵਾ, ਮੈਨੂੰ ਤੇ ਇਹੋ ਹੀ ਲੱਗਦਾ ਵਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ?
ਠੀਕ ਠਾਕ ਆ, ਤੁਸੀਂ ਦੱਸੋ?
ਠੀਕ ਆ, ਵਧੀਆ, ਬਹਿ ਜਾ। ਹੋਰ ਸੁਣਾ?
ਬਸ ਠੀਕ ਆ। ਕੀ ਕਰਦੇ?
ਕੁਛ ਨਹੀਂ ਕਰਨਾ ਕੀ ਆ, ਲੰਮੇ ਪਈ ਸੀ, ਆਣ ਕੇ ਤੇ ਪਿੰਦਰ ਨੇ ਠਾਲਤਾ ਮੈਨੂੰ।
ਅੱਛਾ, ਰੁਪਿੰਦਰ ਨੇ ਠਾਲਤਾ?
ਆਹੋ, ਮੈਨੂੰ ਆਂਦੀ ਵੀ ਉੱਧਰ ਜਾ ਪਤਾ ਲੈ ਕੇ ਆ ਉਹਦਾ।
ਕਿਉਂ? ਤੇ ਇਹਨੂੰ ਕੀ ਗੱਲ ਆ ਪਤਾ ਲੈਣ ਜਾਂਦੀ ਨੂੰ?
ਆਹੋ, ਤੇ ਮੈਂ ਕਿਹਾ ਤੂੰ ਚੱਲ ਜਾ, ਜਾ ਵੇਖ ਕੇ ਆ।
ਇਹ ਨੀ ਜਾ ਸਕਦੀ?
ਹਾਂ, ਸਾਡੇ ਘਰ ਸੱਟ ਲੱਗੀ, ਤੇ ਮੈਂ ਕਿਹਾ ਤੂੰ ਚੱਲ ਜਾ ਪਤਾ ਲੈ ਆ। ਮੈਨੂੰ ਆਂਦੀ ਤੂੰ ਜਾ।
ਮੰਮੀ ਉਦਾਂ ਇੱਕ ਗੱਲ ਵਾ ਵੀ ਤੁਸੀਂ ਨਾ ਇੱਕ ਦੂਜੀ ਨਾਲ ਲੜਦੀਆਂ ਹੀ ਰਿਹੋ ਤੇ ਉਧਰ ਕੋਈ ਨਾ ਜਾਏ ਉਹਨੂੰ ਵੇਖਣ, ਤੂੰ ਜਾ ਤੇ ਤੂੰ ਜਾ। ਫਰਜ਼ ਤੇ ਤੁਹਾਡਾ ਵੀ ਬਣਦਾ ਸੀ ਜਾਣ ਦਾ, ਜੇ ਉਹ ਜਾਂਦੀ ਤਾਂ ਵੀ ਠੀਕ ਆ, ਨਹੀਂ ਜਾਂਦੀ ਤਾਂ ਵੀ ਠੀਕ ਆ, ਤੇ ਤੁਸੀਂ ਤੇ ਜਾ ਕੇ ਉਧਰੋਂ ਉਹਦਾ ਪਤਾ ਲੈ ਆਉਂਦੇ।
ਮੈਨੂੰ ਤਾਂ ਡਰ ਦਲਜੀਤ ਦਾ ਆਉਂਦਾ ਸੀ ਵੀ ਇਹਨੇ ਆਖਣਾ ਇਹਨਾਂ ਦੇ ਘਰ ਜਾ ਕੇ ਤੇ ਸੱਟ ਲੱਗ ਗਈ।
ਆਹੋ, ਦਲਜੀਤ ਨੇ ਤੇ ਗਾੜੀ ਉੱਥੇ ਰਫਲ ਫੜੀ ਸੀ ਜਿਹੜੀ ਚਲਾ ਦੇਣੀ ਸੀ ਤੁਹਾਡੇ ਤੇ।
ਚੱਲ ਕੋਈ ਨਹੀਂ, ਲੈ ਆਵਾਂਗੀ ਪਤਾ, ਕੋਈ ਗੱਲ ਨਹੀਂ, ਚੱਲ ਜਾਂਗੇ।
ਫਰਜ਼ ਤੇ ਮੰਮੀ ਉਦੋਂ ਹੀ ਬਣਦਾ ਸੀ ਤੁਹਾਡਾ ਨਾਲ ਜਾਣ ਦਾ, ਜੇ ਨਹੀਂ ਤੇ ਤੁਸੀਂ ਮਗਰੋਂ ਜਾ ਕੇ ਉਹਨੂੰ ਵੇਖ ਆਉਂਦੇ।
ਠੀਕ ਆ, ਤੂੰ ਕਦੋਂ ਦੀ ਆਈ?
ਮੈਂ ਤੇ ਹੁਣੇ ਹੀ ਆਈ ਸੀ, ਮੈਂ ਉਧਰੋਂ ਹੋ ਕੇ ਆਈ ਆ।
ਅੱਛਾ, ਉਧਰੋਂ ਹੋ ਆਈ।
ਹੋ ਕੇ ਆਈ ਆ ਕਿ ਮੈਂ ਤੇ ਆਉਣਾ ਸੀਗਾ।
ਠੀਕ ਵਾ ਹੁਣ?
ਮੰਮੀ ਇਹ ਆ ਵੀ ਜਿਹੜੇ ਕੰਮੋਂ ਡਰਦੇ ਸੀ ਨਾ, ਉਹਦਾ ਬਚਾਅ ਹੋ ਗਿਆ ਵਾ, ਪਰ ਡਾਕਟਰ ਨੇ ਨਾ ਰੈਸਟ ਦੱਸੀ ਆ, ਉਹਨੇ ਕਿਹਾ ਵੀ ਕੰਮ ਕੁਮ ਕੋਈ ਨਹੀਂ ਕਰਨਾ ਹੈਗਾ, ਤੇ ਤੁਸੀਂ ਇਦਾਂ ਕਰੋ ਵੀ ਜਾ ਕੇ ਤੇ ਉਧਰ ਕੰਮ ਕਰਾਇਆ ਕਰੋ ਉਹਦੇ ਨਾਲ। ਮੰਮੀ ਇਹੋ ਹੀ ਟਾਈਮ ਹੁੰਦੇ ਆ, ਜਾ ਕੇ ਤੇ ਚਾਰ ਦਿਨ ਉਹਦਾ ਸਾਥ ਦੇ ਦਿਓ ਹੁਣ।
ਦਲਜਿੰਦਰ, ਤੈਨੂੰ ਵੀ ਪਤਾ ਮੈਂ ਠੀਕ ਰਹਿੰਦੀ ਨਹੀਂ ਹੈ, ਕਦੀ ਗੋਡਿਆਂ ਤੇ ਪੀੜ, ਕਦੀ ਕੁਛ, ਤੇ ਮੇਰੇ ਕੋਲ ਹੁੰਦਾ ਵਾ ਕੰਮ? ਮੈਂ ਤੇ ਆਪਣੇ ਮਜ਼ੇ ਨਾਲ ਘਰ ਰਹਿ ਸਕਨੀ ਆ, ਤੈਨੂੰ ਪਤਾ ਹੀ ਹੈ ਮੇਰੇ ਵੀ ਸੱਟ ਲੱਗੀ ਦੀ, ਮੇਰੇ ਕੋਲ ਤਾਂ ਹੁੰਦਾ ਹੀ ਨਹੀਂ, ਮਾੜੀ ਮੋਟੀ ਤੁਰ ਫਿਰਨੀ ਆ ਜੇ।
ਮੰਮੀ ਮੈਨੂੰ ਸਾਰਾ ਹੀ ਪਤਾ ਵਾ ਕਿ ਤੂੰ ਕਿੰਨੀ ਕੁ ਢਿੱਲੀ ਮੱਠੀ ਰਹਿਨੀ ਆ। ਮੇਰੀ ਗੱਲ ਸੁਣੋ, ਇੱਧਰ ਤੇ ਸਾਰਾ ਕੰਮ ਹੁੰਦਾ ਵਾ ਤੁਹਾਡੇ ਕੋਲ, ਕੀ ਨਹੀਂ ਤੁਸੀਂ ਕਰਦੇ? ਸਾਰਾ ਹੀ ਉਹ ਕਰਾਉਂਦੀ ਆ, ਤੇ ਜੇ ਉੱਥੇ ਜਾ ਕੇ ਦੋ ਦਿਨ ਕੰਮ ਕਰ ਦੋਗੇ ਤੇ ਆਖਰ ਕਿੱਧਰ ਦੀ ਆ ਚੱਲੀ ਆ ਭਲਾ?
ਮੈਂ ਕਿੱਥੇ ਕਰਨੀ ਆ, ਮਾੜਾ ਮੋਟਾ ਕਿਤੇ ਹੱਥ ਪਵਾ ਲੈਣੀ, ਮੈਂ ਕਿੱਥੇ ਮੇਰੇ ਕੋਲ ਹੁੰਦਾ ਕੰਮ।
ਤੇ ਤੁਸੀਂ ਉੱਥੇ ਜਾ ਕੇ ਵੀ ਨਹਾ ਕਰਿਓ, ਕਮ ਸੇ ਕਮ ਫੁਲਕੇ ਤੇ ਪਕਾ ਕੇ ਦੇ ਹੀ ਸਕਦੇ ਨਾ, ਸਬਜ਼ੀ ਤੇ ਬਣਾ ਹੀ ਸਕਦੇ ਨਾ, ਇੰਨਾ ਕੰਮ ਤੇ ਕਰੋਗੇ।
ਨਿੱਕਾ ਮੇਰੇ ਕੋਲ ਹੁੰਦਾ ਦਲਜਿੰਦਰ, ਛੱਡਿਆ ਕੰਮ ਜਿਹੜਾ ਮੁੜ ਕੇ ਨਿੱਕਾ ਹੁੰਦਾ, ਤੈਨੂੰ ਪਤਾ ਹੀ ਹੈ।
ਉਹ ਮੰਮੀ ਸਿੱਧਾ ਸਿੱਧਾ ਕਹੋ ਵੀ ਮੈਂ ਉੱਧਰ ਜਾਣਾ ਹੀ ਨਹੀਂਗਾ ਤੇ ਉਹਨਾਂ ਦਾ ਸਾਥ ਮੈਂ ਦੇਣਾ ਹੀ ਨਹੀਂਗਾ।
ਮੇਰੇ ਕੋਲ ਨਿੱਕਾ ਹੁੰਦਾ, ਮੈਂ ਸਿੱਧੀ ਗੱਲ ਕਹਿਨੀ।
ਆਹੋ ਮੰਮੀ, ਉਹਨੂੰ ਤੇ ਆਪਣਾ ਮੁੰਡਾ ਸਮਝੀ ਨਾ ਤੂੰ ਕਦੀ ਵੀ, ਉਹਦਾ ਸਾਥ ਨਾ ਦਈ। ਜਦੋਂ ਤੁਹਾਡੇ ਸੱਟ ਲੱਗੀ ਸੀ ਨਾ, ਕਿੱਦਾਂ ਵਿਚਾਰੀ ਆਉਂਦੀ ਰਹੀ ਆ, ਸਾਂਭਦੀ ਰਹੀ ਆ ਤੁਹਾਨੂੰ, ਪਰ ਤੁਸੀਂ ਨਾ ਸਹੁੰ ਖਾਧੀ ਆ ਵੀ ਮੈਂ ਉਹਦਾ ਸਾਥ ਨਹੀਂ ਦੇਣਾ ਜੋ ਮਰਜ਼ੀ ਹੋ ਜੇ, ਤੇ ਰੁਪਿੰਦਰ ਭਾਵੇਂ ਤੁਹਾਡੇ ਜੁੱਤੀਆਂ ਵੀ ਮਾਰ ਲੇ ਨਾ ਤੇ ਤੁਸੀਂ ਇੱਥੇ ਹੀ ਰਹਿਣਾ ਬਸ। ਇਹ ਤੇ ਸ਼ੁਕਰ ਕਰੋ ਵੀ ਉਹਦਾ ਕੇਸ ਠੀਕ ਠਾਕ ਵਾ, ਜੇ ਕਿਤੇ ਉਹੋ ਜਿਹੀ ਗੱਲਬਾਤ ਹੋ ਜਾਂਦੀ ਨਾ ਤੇ ਤੁਸੀਂ ਸਾਰੀ ਉਮਰ ਪਛਤਾਉਣਾ ਸੀ।
ਅੱਛਾ, ਹਾਏ ਰੱਬਾ, ਸਿਆਪਾ ਖਾਨਾ ਹੀ ਤੇ ਫਿਰ ਉਹ ਕੰਮ ਰਿਹਾ ਵਾ। ਮੈਂ ਕਿੰਨੇ ਪਾਪੜ ਵੇਲੇ, ਕਈ ਕੁਛ ਮੈਂ ਕੀਤਾ ਤੇ ਮੇਰੀ ਆਸ ਤੇ ਨਾ ਫੇਰ ਪਾਣੀ ਫਿਰ ਗਿਆ ਵਾ। ਉਹ ਤੇ ਚੰਗੀ ਭਲੀ ਠੀਕ ਠਾਕ ਦੱਸਣ ਦੇ ਆ। ਕੋ ਹਾਲ ਨਹੀਂ ਆ, ਕਿਸਮਤ ਬੜੀ ਤੇਜ਼ ਆ ਇਹਨਾਂ ਦੀ। ਜੇ ਕੁੜੀ ਦੀ ਆ ਉਹਦੀ ਵੀ ਤੇ ਇਹਦੀ ਉਹ ਤੋਂ ਵੱਧ ਵਾ। ਸਿਆਪਾ ਖਾਨਾ ਜਿਹਾ।
ਚੱਲ ਉਹਦਾ ਕੇਸ ਠੀਕ ਵਾ ਨਾ ਤੇ ਉਹ ਵੀ ਠੀਕ ਵਾ। ਮੇਰੀ ਗੱਲ ਸੁਣ, ਡਾਕਟਰ ਤੇ ਕਈ ਕੁਛ ਦੱਸਦੇ ਆ ਵੀ ਰੈਸਟ ਕਰੋ, ਆਹ ਕਰੋ, ਉਹਨੇ ਠੀਕ ਹੋਏ ਨਾ ਵਾ ਬਾਬੇ ਦੀ ਮਿਹਰ ਨਾਲ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਉਹਨੂੰ।
ਮੰਮੀ, ਤੁਹਾਡੀਆਂ ਗੱਲਾਂ ਨਾ ਇਦਾਂ ਦੀਆਂ ਹੀ ਰਹੀਆਂ। ਤੁਸੀਂ ਇਹ ਨਹੀਂ ਕਹਿਣ ਡੇ ਵੀ ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਦੋ ਚਾਰ ਦਿਨ ਕੰਮ ਕਰਾਇਆ ਕਰੂੰਗੀ। ਜੇ ਕੇਸ ਠੀਕ ਵਾ ਤੇ ਉਹ ਵੀ ਠੀਕ ਵਾ, ਉਹਨੇ ਤੇ ਠੀਕ ਹੋ ਹੀ ਜਾਣਾ ਵਾ। ਅਸੀਂ ਤੇ ਅਰਦਾਸਾਂ ਕਰਨ ਡੇ ਵੀ ਉਹ ਠੀਕ ਠਾਕ ਹੀ ਰਵੇ।
ਕੋਈ ਗੱਲ ਨਹੀਂ, ਠੀਕ ਹੀ ਆ, ਉਹਨੇ ਕਰਨ ਡਿਆ ਆਪਣਾ ਕੰਮ। ਏਦਾਂ ਹੀ ਦੱਸਦੇ ਹੁੰਦੇ ਡਾਕਟਰ, ਤੈਨੂੰ ਪਤਾ ਹੀ ਆ। ਅਸੀਂ ਵੇਖ ਸਾਡੇ ਵੀ ਤੇ ਜ਼ਮਾਨੇ ਹੈ ਹੀ ਨਾ, ਸਾਨੂੰ ਵੀ ਕਦੀ ਰੈਸਟ ਕੀਤੀ ਨਹੀਂ।
ਉਹ ਤੁਹਾਡੇ ਜ਼ਮਾਨੇ ਹੋਰ ਹੀ ਮੰਮੀ, ਹੁਣ ਹੋਰ ਵਾ। ਅੱਜ ਕੱਲ ਜਿਹੜੇ ਨਿਆਣੇ ਆ ਨਾ, ਉਹ ਤੇ ਤਰਲਿਆਂ ਨਾਲ ਲੈਣ ਵਾਲਾ ਹਿਸਾਬ ਵਾ।
ਚੱਲ ਕੋਈ ਗੱਲ ਨਹੀਂ, ਹੁਣ ਮੇਰੇ ਕੋਲ ਤਾਂ ਨਹੀਂ ਜਾਇਆ ਜਾਂਦਾ, ਮੇਰੇ ਕੋਲ ਕੰਮ ਨਹੀਂ ਹੁੰਦਾ।
ਮੈਂ ਗਈ ਸੀ ਨਾ, ਉਹ ਵਿਚਾਰਾ ਆਪੇ ਹੱਥ ਲੂਹਣ ਡਿਆ ਸੀ ਤੇ ਰੋਟੀਆਂ ਖਾਣ ਡਿਆ।
ਛੱਡ ਪਰਾਂ ਇਹ ਗੱਲਾਂ ਨੂੰ, ਮੈਂ ਚਾਹ ਘੁੱਟ ਬਣਾ ਕੇ ਤੇ ਲਿਆਵਾਂ।
ਉਹ ਰਹਿਣ ਦੋ ਚਾਹ ਤੁਸੀਂ, ਮੈਂ ਪੀ ਆਈ ਆ ਉਧਰੋਂ ਆਪੇ ਬਣਾ ਕੇ।
ਚੱਲ ਕੋਈ ਗੱਲ ਨਹੀਂ, ਮੈਂ ਗਲਾਸੀ ਬਣਾਉਣੀ ਆ, ਦੋਵੇਂ ਜਣੀਆਂ ਪੀਨੀਆਂ ਮਾਵਾਂ ਧੀਆਂ।
ਉਹ ਨਹੀਂ, ਰਹਿਣ ਦੇ, ਮਾਵਾਂ ਧੀਆਂ ਪੀਨੀਆਂ ਵਾ ਇੱਥੇ।
ਲੈ ਹਾਂ, ਕਿਉਂ ਰਹਿਣ ਦੇ?
ਉਹ ਜਾ ਕੇ ਮੰਮੀ ਉਹਨਾਂ ਕੰਮ ਕਰਾਇਆ ਕਰ, ਮੈਨੂੰ ਬੜਾ ਤਰਸ ਆਉਣ ਡਿਆ ਈ ਉਹਨਾਂ ਤੇ।
ਚੱਲ ਤੂੰ ਰਹਿ ਪਾ ਦੋ ਚਾਰ ਦਿਨ, ਮੇਰੇ ਕੋਲ ਤਾਂ ਨਿਕਲ ਜਾਇਆ।
ਆਹੋ, ਮੈਨੂੰ ਰੱਖ ਲੋ ਇੱਥੇ ਪੱਕੀ। ਸੱਸ ਮੇਰੀ ਜਿੱਦਣ ਘਰੋਂ ਕੱਢੂਗੀ ਨਾ, ਪਤਾ ਉਦਣ ਲੱਗਣਾ ਤੁਹਾਨੂੰ, ਵੇਖੂਗੀ ਭਲਾ ਕਿੰਨੀਆਂ ਕੁ ਖਵਾਲ ਲੈਂਦੇ ਆ।
ਕੁਛ ਨਹੀਂ ਕਹਿੰਦੀ ਸੱਸ, ਕਰ ਲਾਂਗੀ ਮੈਂ ਗੱਲ ਤੇ ਸੱਸ।
ਤੇਰੀ ਨਿੱਕੀ ਨੂੰਹ ਨੇ ਤੇ ਝੱਟ ਖਵਾਲ ਲੈਣੀ ਆ ਮੈਨੂੰ।
ਯਾਰ ਬੂਟਿਆ, ਤੁਸੀਂ ਕਿਹੜੇ ਕੰਮੀ ਲਾਤਾ ਮੈਨੂੰ, ਮੇਰੇ ਕੋਲ ਤੇ ਰਿਹਾ ਹੀ ਨਹੀਂ ਗਾ ਜਾਂਦਾ। ਤੇ ਮੇਰੀ ਗੱਲ ਸੁਣ, ਮੇਰੀ ਤੇ ਜਾਨ ਬੜੀ ਟੁੱਟਣ ਡਈ ਆ। ਜੇ ਲਿਆਂਦਾ ਵਾ ਨਾ ਸਮਾਨ ਤੇ ਮੈਨੂੰ ਫੜਾ, ਮੈਂ ਲਾਵਾਂ ਯਾਰ।
ਲਵਲੀ, ਸਮਾਨ ਤਾਂ ਨਹੀਂ ਲਿਆਂਦਾ, ਜਿਹਦੇ ਕੋਲ ਲੈਣ ਜਾਣਾ ਸੀ ਨਾ, ਤੇ ਉਹ ਸਮਾਨ ਯਾਰ ਅੱਗੇ ਉਹਦੇ ਪੈਸੇ ਬੜੇ ਦੇਣ ਵਾਲੇ ਹੋ ਗਏ, ਪੰਜਾਹ ਸੱਠ ਹਜ਼ਾਰ ਰੁਪਈਆ ਸਿਰ ਚੜ੍ਹ ਗਿਆ ਵਾ।
ਉਹ ਕੋਈ ਗੱਲ ਨਹੀਂ, ਉਹਨੂੰ ਦੇ ਦਾਂਗੇ ਪੈਸੇ, ਅੱਜ ਦਾ ਤੇ ਸਾਰ ਮੇਰਾ।
ਲਵਲੀ, ਤੂੰ ਤੇ ਕਹਿਣਾ ਨਾ ਪੈਸੇ ਦੇ ਦਾਂਗੇ, ਉਹ ਕਹਿੰਦਾ ਪੈਸੇ ਲੈ ਕੇ ਮੇਰੇ ਕੋਲ ਆਇਓ, ਨਹੀਂ ਤੇ ਚੀਜ਼ ਨਹੀਂ ਮਿਲਣੀ।
ਚੰਗੇ ਹੀ ਯਾਰ ਤੁਸੀਂ ਬੰਦੇ ਰੱਖੇ ਆ। ਉੱਦਾਂ ਤੁਸੀਂ ਕਹਿੰਦੇ ਸੀ ਵੀ ਤੂੰ ਪਰਵਾਹ ਨਾ ਕਰ, ਤੂੰ ਸਾਡੇ ਸਿਰੋਂ ਲਾਇਆ ਕਰ ਜਿੰਨਾ ਚਿਰ ਤੂੰ ਲਾਉਣਾ ਵਾ। ਤੇ ਅਜੇ ਤੇ ਮਹੀਨਾ ਨਹੀਂ ਗਾ ਹੋਇਆ, ਤੁਸੀਂ ਹੁਣ ਮੁਕਰਨ ਡੇ ਜੇ।
ਲਵਲੀ, ਇਹ ਕੰਮ ਇਦਾਂ ਹੀ ਚੱਲਦੇ ਆ, ਤੈਨੂੰ ਪਤਾ ਵਾ।
ਉਹ ਕੰਮ ਚੱਲਦੇ ਤੇ ਹੈਗੇ ਆ, ਪੈਸਿਆਂ ਦੀ ਪਰਵਾਹ ਨਾ ਤੂੰ ਕਰ। ਦਿਨ ਦੋ ਚਾਰ ਹੀ ਆ, ਦੋ ਕਿੱਲੇ ਤੇਰੇ ਵੀਰ ਨੇ ਨਾ ਗਹਿਣੇ ਪਾਤੇ ਆ, ਦਸ ਲੱਖ ਰੁਪਈਆ ਆਉਣਾ ਵਾ, ਜਿੰਨਾ ਮਰਜ਼ੀ ਖਾਓ ਪੀਓ।
ਅੱਛਾ, ਦਸ ਲੱਖ ਤੇ ਚੱਲ ਅੱਜ ਦਾ ਤੇ ਹੱਲ ਕਰ ਕੋਈ, ਅੱਜ ਤੇ ਥੋੜ੍ਹੇ ਬਹੁਤੇ ਕਰ।
ਓਏ ਅੱਜ ਦਾ ਮੈਂ ਤੇ ਤੇਰੇ ਸਿਰ ਤੇ ਸੁੱਟਿਆ ਸੀ।
ਲਵਲੀ, ਦਸ ਲੱਖ ਨਾਲ ਆਪਣਾ ਸਿਆਲ ਸੌਖਾ ਲੰਘ ਜਾਣਾ ਵਾ।
ਆਹੋ।
ਤੇ ਤੂੰ ਉਹਨੂੰ ਜਿਹਨੂੰ ਪੈਲੀ ਗਹਿਣੇ ਦਿੱਤੀ, ਉਹਨੂੰ ਕਹਿ ਪੈਸੇ ਦੇ ਛੇਤੀ।
ਉਹ ਇਹ ਤੈਨੂੰ ਪਤਾ ਰਕਮ ਬੜੀ ਆ ਯਾਰ, ਉਹ ਕਹਿਣ ਡਿਆ ਸੀ ਵੀ ਦੋ ਕੁ ਦਿਨ ਰੁਕ ਜਾਓ, ਮੈਂ ਕਢਾ ਕਢੂ ਕੇ ਤੇ ਇਕੱਠੇ ਡਿਆ ਵਾਂ ਕਰਨ, ਫਿਰ ਦਸ ਦਾ ਦਸ ਹੀ ਤੁਹਾਨੂੰ ਫੜਾ ਦੂੰਗਾ।
ਦਸ ਦਾ ਦਸ ਬਾਅਦ ਚੋਂ ਇਕੱਠਾ ਲੈ ਕੇ ਨਾ ਆਪਾਂ ਰੱਖ ਲਾਂਗੇ, ਕਿਉਂਕਿ ਕਰਨਾ ਤਾਂ ਹੁੰਦਾ ਹੀ ਇਹ ਕੰਮ ਆਪਾਂ।
ਓਏ ਆਹੋ, ਤੇ ਅੱਜ ਦਾ ਤੇ ਸਾਰ ਮੇਰਾ।
ਯਾਰ ਲਵਲੀ, ਅੱਜ ਦਾ ਕਿੱਥੋਂ ਸਾਰਾਂ ਤੂੰ ਯਾਰ, ਜਾਨ ਸਾਡੀ ਵੀ ਟੁੱਟਣ ਦੀ, ਤੂੰ ਆਪ ਦੱਸ ਕਿੱਥੋਂ ਕਰਾਂ ਮੈਂ।
ਯਾਰ ਮੇਰੀ ਤੇ ਜਾਨ ਬੜੀ ਟੁੱਟਣ ਡਈ ਆ।
ਉੱਦਾਂ ਲਵਲੀ ਤੂੰ ਕਹਿੰਦਾ ਮੈਂ ਘਰੋਂ ਸੌਖਾ ਬੜਾ।
ਉਹ ਹੈ ਤੇ ਸੌਖਾ ਵਾ, ਹੁਣ ਤੈਨੂੰ ਪਤਾ ਨੌਕਰੀ ਵੀ ਜਾਂਦੀ ਰਹੀ ਆ, ਉੱਥੇ ਮੈਂ ਗਿਆ ਹੀ ਨਹੀਂ, ਉਹਨਾਂ ਕੱਢਤਾ ਮੈਨੂੰ ਘਰੋਂ। ਮੈਂ ਕਿੰਨਾ ਕੁ ਕੱਢ ਕੱਢ ਕੇ ਲਈ ਆਉਣਾ ਵਾ, ਨਾਲੇ ਘਰਦਿਆਂ ਨੂੰ ਵੀ ਪਤਾ ਲੱਗ ਗਿਆ ਵਾ ਹੁਣ ਕਿ ਇਹ ਖਾਂਦਾ ਪੀਂਦਾ ਵਾ, ਤੇ ਉਹ ਵੀ ਲੁਕਾ ਕੇ ਰੱਖਦੇ ਆ ਸਮਾਨ।
ਯਾਰ ਪਤਾ ਤੇ ਲਵਲੀ ਸਾਰਿਆਂ ਦੇ ਘਰ ਲੱਗਾ, ਸਾਡੇ ਘਰ ਕਿਹੜਾ ਲੱਗਾ ਨਹੀਂ ਪਤਾ।
ਤੇ ਤੂੰ ਅੱਜ ਕਰ ਕੋਈ ਪੈਸਿਆਂ ਦਾ ਹੱਲ ਤੇ ਮੈਂ ਫਿਰ ਜਾਂਦਾ ਉਹਦੇ ਕੋਲ।
ਉਹ ਜਾ ਯਾਰ, ਮੈਂ ਤੇਰੇ ਸਿਰ ਤੇ ਗੱਲ ਸੁੱਟੀ ਸੀ। ਐਦਾਂ ਕਰ, ਵਾਲੀਆਂ ਪਈਆਂ ਵਾ ਮੇਰੇ ਕੋਲ, ਉਹ ਭੰਗ 'ਚ ਰੱਖੀਆਂ ਵਾ।
ਅੱਛਾ।
ਮੈਂ ਤੇ ਆਖਿਆ ਵੀ ਤੂੰ ਲੈ ਆਉਣਾ ਵਾ, ਉਹਨੂੰ ਕੱਲ ਨੂੰ ਵੇਚਾਂਗੇ, ਤੇ ਤੂੰ ਤੇ ਮੇਰੇ ਨੂੰ ਵੀ ਗਿਆ ਗੁਜ਼ਰਿਆ।
ਲਵਲੀ, ਸਾਡੇ ਤੇ ਸਾਹਮਣੇ ਫਿਰ ਤੂੰ ਹੀ ਆ। ਹੁਣ ਵਾਲੀਆਂ ਦੇ, ਮੈਂ ਲੈ ਕੇ ਆਉਂਗਾ, ਫਿਰ ਬਹਿਨੇ ਆਪਾਂ।
ਆ ਉੱਥੇ ਰੱਖੀਆਂ ਵਾ, ਫਿਰ ਕੱਢ ਲੈਨੇ ਆ ਉੱਥੋਂ ਤੇ ਜਾ ਕੇ ਤੇ ਸਮਾਨ ਲੈ ਕੇ ਆ।
ਆ ਕੋਈ ਨਹੀਂ, ਮੈਂ ਲੈ ਆਉਂਦਾ ਸਮਾਨ ਜਾ ਕੇ।
ਦੋਵਾਂ ਕੁ ਦਿਨਾਂ ਦਾ ਹੁਣ ਲੈ ਆਈ, ਐਵੇਂ ਮੁਫਤ 'ਚ ਨਾ ਦੇ ਆਈ ਉਹਨੂੰ ਹੁਣ।
ਨਹੀਂ ਨਹੀਂ, ਦੋਵਾਂ ਦਿਨਾਂ ਦਾ ਲੈ ਆਵਾਂਗੇ।
ਆਹ ਮੇਰਾ ਇਰਾਦਾ ਵਾ ਆਪ ਵੇਚ ਕੇ ਨਾ ਪੈਸੇ ਦੇ ਕੇ ਲਿਆਈਏ।
ਉਹ ਨਹੀਂ ਨਹੀਂ ਲਵਲੀ, ਉਹਨੇ ਸਮਾਨ ਦੇ ਦੇਣਾ, ਚੰਗਾ ਬੰਦਾ।
ਹੂੰ ਉਹ ਸਮਾਨ ਤੇ ਉਹਨੇ ਦੇ ਦੇਣਾ ਹੈਂ।
ਉਹਨੇ ਵੇ ਵਾਲੀਆਂ ਵੱਲ ਵੇਖ ਵਾਲੀਆਂ ਵੱਲ ਵੇਖ ਕੇ ਵੇਖ ਕੇ ਉਹਨੇ ਕਹਿਣਾ ਵੀ ਕੋਈ ਗੱਲ ਨਹੀਂ, ਕਰ ਲਾਂਗੇ ਬਾਅਦ ਚ ਉਹਨੇ।
ਚੱਲ ਵੇਖ ਲੈ ਫਿਰ, ਵਾਲੀਆਂ ਗਹਿਣੇ ਗੁਣੇ ਪਾ ਆਉਂਦੇ ਆ ਫਿਰ।
ਆਹੋ, ਇਹੋ ਹੀ ਆ।
ਗਹਿਣੇ ਵੱਲੋਂ ਹੀ ਕਹੀਂ, ਜਦੋਂ ਪੈਸੇ ਆਉਣਗੇ ਨਾ ਉਹ ਛਡਾਉਣੀਆਂ ਵਾ।
ਆਹੋ, ਗਹਿਣੇ ਹੀ ਪਾਉਣੇ ਆ, ਛਡਾ ਲਾਂਗੇ ਉਹ।
ਚੱਲ ਆ ਫਿਰ ਚੱਲੀਏ।